ਤੁਹਾਡਾ ਕੋਲੇਸਟ੍ਰੋਲ ਉਸ ਲੈਵਲ ਤੇ ਇਹਨੇ ਲੈ ਜਾਣਾ, ਕਿਉਂਕਿ ਇਹਨਾਂ ਦੇ ਅੰਦਰ ਤੇਲ ਹੁੰਦਾ, ਉਸ ਲੈਵਲ ਤੇ ਇਹਨੇ ਲੈ ਜਾਣਾ, ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ।
ਚੂਨਾ। ਹੂੰ ਹੂੰ ਹੂੰ
ਤੁਹਾਡੇ ਹਾਰਟ ਦੀ ਉਹ ਦਸ਼ਾ ਕਰ ਦੇਣੀ ਆ ਵੀ ਉਹ ਵਿਚਾਰੇ ਦੀ ਪੂਰੀ ਮਜ਼ਦੂਰੀ ਲੰਘ ਜਾਣੀ ਆ। ਮੂੰਗਫਲੀ ਜੇਕਰ ਸਹੀ ਤਰੀਕੇ ਨਾਲ ਖਾਧੀ ਜਾਵੇ ਤਾਂ ਇਹਦੇ ਇੰਨੇ ਕੁ ਗੁਣ ਨੇ, ਕੋਈ ਕੋਲੇਸਟ੍ਰੋਲ ਦੀ ਦਿੱਕਤ ਨਹੀਂ ਆਉਂਦੀ, ਤੁਹਾਡੇ ਅੰਦਰ ਰੇਸ਼ਾ ਬਣਾ ਸਕਦੀ ਹੈ ਮੂੰਗਫਲੀ, ਤੁਹਾਡਾ ਸਿਰ ਦਰਦ ਖੜਾ ਕਰ ਸਕਦੀ ਹੈ, ਤੁਹਾਡੀ ਨਿਗਾਹ ਨੂੰ ਕਮਜ਼ੋਰ ਕਰ ਸਕਦੀ ਹੈ, ਤੁਹਾਡੇ ਪੇਟ ਦੇ ਵਿੱਚ ਦਿੱਕਤਾਂ ਖੜੀਆਂ ਕਰ ਸਕਦੀ ਹੈ।
ਹੂੰ ਮੂੰਗਫਲੀ। ਅੱਛਾ। ਹੂੰ ਹੂੰ ਹੂੰ
ਬਹੁਤ ਚੰਗੀ ਗੱਲ ਹੈ ਜੇ ਨਹੀਂ ਹੋਇਆ, ਪਰ ਜਿਹੜੇ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਯੂਰਿਕ ਐਸਿਡ ਵੱਧ, ਉਹ ਕਹਿੰਦੇ ਯਾਰ ਮੂੰਗਫਲੀ ਖਾਣ ਦਾ ਜੀ ਬਹੁਤ ਕਰਦਾ ਪਰ ਖਾ ਨਹੀਂ ਸਕਦੇ, ਡਾਕਟਰ ਨੇ ਮਨਾ ਕੀਤਾ ਹੋਇਆ।
ਹੂੰ। ਅੱਛਾ।
ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਬ੍ਰੇਨ ਫੌਗ ਕਰਕੇ ਇੱਕ ਜਗ੍ਹਾ ਚੀਜ਼ ਹੁੰਦੀ ਹੈ।
ਹੂੰ ਹੂੰ
ਬ੍ਰੇਨ ਫੌਗ ਦੇ ਵਿੱਚ ਕੀ ਹੁੰਦਾ, ਤੁਹਾਡੇ ਡਿਸੀਜਨ ਮੇਕਿੰਗ ਕਮਜ਼ੋਰ ਹੋ ਜਾਂਦੀ ਹੈ। ਕਿਸੇ ਬੰਦੇ ਦਾ ਡਿਸੀਜਨ ਕਮਜ਼ੋਰ ਕਰਾਉਣੇ ਹੋਣ, ਉਹਨੂੰ ਕਿਲੋ ਮੂੰਗਫਲੀਆਂ ਖਵਾ ਦਿਓ, ਉਦੋਂ ਬਾਅਦ ਜੋ ਮਰਜ਼ੀ ਉਹਦੇ ਨਾਲ ਸਲਾਹ ਕਰੀ ਚੱਲੋ, ਉਹਦੇ ਜਿਹੜੇ ਵਿਚਾਰ ਹੋਣਗੇ ਉਹ ਔਨ ਪੁਆਇੰਟ ਨਹੀਂ ਹੋਣਗੇ।
ਹੂੰ ਹੂੰ
ਜੇਕਰ ਇੱਕ ਵਾਰੀ ਰਸ ਆ ਜੇ ਚੰਗੀ ਤਰ੍ਹਾਂ, ਫੇਰ ਤਾਂ ਨਹੀਂ ਜੀ ਕਰੂ।
ਹੂੰ ਹੂੰ ਹੂੰ। ਹਾਂ, ਫਿਰ ਨਹੀਂ ਦਿਲ ਕਰਦਾ।
ਜਦੋਂ ਤੁਸੀਂ ਫੁਲਕੇ ਰਾਤ ਨੂੰ ਦੋ ਖਾ ਲਏ, ਵਧੀਆ ਸਵਾਦ ਤੋਂ ਸਵਾਦ ਰੋਟੀ ਵੀ ਬਣੀ ਹੋਵੇ, ਦੋ ਫੁਲਕੇ ਖਾ ਲਏ, ਪੇਟ ਭਰ ਗਿਆ, ਉਸ ਤੋਂ ਬਾਅਦ ਤਾਂ ਨਹੀਂ ਫਿਰ ਰਸ ਆਉਂਦਾ।
ਹੂੰ ਹੂੰ। ਨਹੀਂ।
ਰਸ ਆ ਗਿਆ ਨਾ ਇੱਕ ਵਾਰੀ ਉਹ ਰੋਟੀ ਖਾਈ ਤੇ।
ਹੂੰ ਹੂੰ ਹੂੰ।
ਹੁਣ ਇਹ ਚੀਜ਼ ਦੇ ਨਾਲ ਰਸ ਆਉਣਾ ਨਹੀਂ, ਭਾਰੀ ਹੋਈ ਜਾਓਗੇ, ਭਾਰੀ ਹੋਈ ਜਾਓਗੇ, ਤੁਸੀਂ ਖਾਈ ਵੀ ਜਾਓਗੇ, ਨਾ ਇਹ ਚੋਂ ਕੋਈ ਫਾਇਦਾ ਮਿਲਣਾ, ਸਗੋਂ ਕੋਲੇਸਟ੍ਰੋਲ ਤੇ ਯੂਰਿਕ ਐਸਿਡ ਇਹਦੇ ਨਾਲ ਹੀ ਆਉਣਾ ਤੇ ਨਾਲ ਜਿਹੜੀ ਪਾਚਨ ਕਿਰਿਆ ਉਹਨੂੰ ਡਾਊਨ ਲੈ ਕੇ ਜਾਣਾ, ਤੁਹਾਡੀ ਡਾਈਜੈਸ਼ਨ ਨੂੰ ਵੀਕ ਕਰ ਦੇਣਾ ਇਹਨੇ।
ਠੀਕ ਹੈ। ਹੂੰ। ਅੱਛਾ। ਹੂੰ
ਸਾਰਿਆਂ ਨਾਲੋਂ ਇਹਦੇ 'ਚ ਇੱਕ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਇੱਕੋ ਚੀਜ਼ ਆ ਵੀ ਤੁਸੀਂ ਡਕਾਰ ਦੇ ਨਾਲੋਂ ਤੇ ਪੱਦ ਤੋਂ ਸ਼ਰਮਾਓ ਨਾ, ਆਉਂਦਾ ਤਾਂ ਆਉਣ ਦਿਓ, ਇਹ ਤਾਂ ਚੰਗੀ ਗੱਲ ਆ।
ਹੂੰ। ਅੱਛਾ। ਹੂੰ ਹੂੰ
ਲੋਕ ਕੀ ਕਰਦੇ ਆ, ਡਕਾਰ ਆ ਗਿਆ ਇੱਥੇ ਹੀ ਰੋਕ ਲੈਣਗੇ, ਰੋਕੀ ਜੀ ਸਾਹਮਣੇ ਬੈਠੇ, ਪੱਦ ਆ ਗਿਆ ਤੁਹਾਡੇ ਮੂਹਰੇ ਪੱਦ ਨਹੀਂ ਮਾਰਨਾ, ਨਾ ਜੀ, ਤਾਂ ਬੇਇੱਜ਼ਤੀ ਹੋ ਜੂਗੀ।
ਹੂੰ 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 ਹੂੰ।
ਪਰ ਇਹ ਚੀਜ਼ ਨੂੰ ਰੋਕਣਾ ਰੋਗ ਨੂੰ ਹੋਰ ਸੱਦਾ ਦੇਣ ਵਾਲਾ ਕੰਮ, ਜਮਾਂ ਹੀ ਨਿਰੀ ਜ਼ਹਿਰ ਆ। ਤੁਹਾਡਾ ਕੋਲੇਸਟ੍ਰੋਲ ਉਸ ਲੈਵਲ ਤੇ ਇਹਨੇ ਲੈ ਜਾਣਾ, ਕਿਉਂਕਿ ਇਹਨਾਂ ਦੇ ਅੰਦਰ ਤੇਲ ਹੁੰਦਾ, ਉਸ ਲੈਵਲ ਤੇ ਇਹਨੇ ਲੈ ਜਾਣਾ, ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ, ਤੁਹਾਡੇ ਹਾਰਟ ਦੀ ਉਹ ਦਸ਼ਾ ਕਰ ਦੇਣੀ ਆ ਵੀ ਉਹ ਵਿਚਾਰੇ ਦੀ ਪੂਰੀ ਮਜ਼ਦੂਰੀ ਲੰਘ ਜਾਣੀ ਆ।
ਚੂਨਾ। ਹੂੰ ਹੂੰ ਹੂੰ
ਆਹ ਰੋਸਟਡ ਖਾਣ ਦੇ ਨਾਲ ਤੇ ਜਿਹੜੀ ਤੁਸੀਂ ਸਾਬਤ ਤੋੜ ਕੇ ਖਾਧੀ ਜਾਂਦੀ, ਜਮਾਂ ਹੀ ਗਲਤ ਤਰੀਕਾ ਨਾ, ਬਿਲਕੁਲ ਵੀ ਨਹੀਂ ਖਾਣੀ।
ਹੂੰ ਹੂੰ। ਖਾਣੇ ਨਹੀਂ?
ਮੂੰਗਫਲੀ ਜੇਕਰ ਸਹੀ ਤਰੀਕੇ ਨਾਲ ਖਾਧੀ ਜਾਵੇ ਤਾਂ ਇਹਦੇ ਇੰਨੇ ਕੁ ਗੁਣ ਨੇ, ਕੋਈ ਕੋਲੇਸਟ੍ਰੋਲ ਦੀ ਦਿੱਕਤ ਨਹੀਂ ਆਉਂਦੀ, ਕੋਈ ਯੂਰਿਕ ਐਸਿਡ ਦੀ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਹੂੰ।
ਤੁਸੀਂ ਇੱਕ ਚੀਜ਼ ਦੇਖੋਗੇ, ਜਦੋਂ ਤੁਸੀਂ ਇਸ ਤਰ੍ਹਾਂ ਜਿਵੇਂ ਸੁੱਕੀ ਮੂੰਗਫਲੀ ਖਾਂਦੇ ਹੋ, ਬਹੁਤ ਬਹੁਤ ਚੰਗੀ ਗੱਲ, ਕੁਕਿੰਗ ਕਰਤੀ ਤੁਸੀਂ ਇੱਕ ਹਿਸਾਬ ਨਾਲ। ਤੁਸੀਂ ਇਹ ਕਹਿੰਦੇ ਵੀ ਜੇ ਆਪਾਂ ਭੁੰਨ ਲਈ, ਹਾਂ ਤੇ ਇਹਦਾ ਮਤਲਬ ਪੱਕ ਗਈ ਹਨਾ, ਪੱਕ ਗਈ।
ਹਾਂਜੀ ਹਾਂਜੀ, ਇਹ ਭੁੰਨੀ ਹੋਈ ਹੈ ਜੀ, ਇਹ ਅੱਗ ਤੇ ਭੁੰਨੀ ਹੋਈ ਹੈ। ਹਾਂਜੀ।
ਪਰ ਇਹ ਗੱਲ ਸੱਚ ਨਹੀਂ ਹੈਗੀ, ਉਹ ਪੱਕੀ ਨਹੀਂ ਹੈਗੀ, ਉਹ ਤੁਹਾਡੇ ਲਈ ਨੁਕਸਾਨਦਾਇਕ ਆ।
ਹੂੰ।
ਤੁਹਾਡੇ ਅੰਦਰ ਰੇਸ਼ਾ ਬਣਾ ਸਕਦੀ ਹੈ।
ਮੂੰਗਫਲੀ।
ਮੂੰਗਫਲੀ ਤੁਹਾਡਾ ਸਿਰ ਦਰਦ ਖੜਾ ਕਰ ਸਕਦੀ ਹੈ। ਤੁਹਾਡੀ ਨਿਗਾਹ ਨੂੰ ਕਮਜ਼ੋਰ ਕਰ ਸਕਦੀ ਹੈ।
ਹੂੰ ਹੂੰ ਹੂੰ
ਤੁਹਾਡੇ ਪੇਟ ਦੇ ਵਿੱਚ ਦਿੱਕਤਾਂ ਖੜੀਆਂ ਕਰ ਸਕਦੀ ਹੈ। ਤੁਹਾਡੀ ਪਾਚਨ ਜਿਹੜੀ ਕ੍ਰਿਆ ਵਾ, ਉਹਨੂੰ ਕਮਜ਼ੋਰ ਕਰ ਸਕਦੀ ਹੈ। ਮੂੰਗਫਲੀ ਬਹੁਤ ਚੰਗੀ ਗੱਲ ਹੈ ਜੇ ਨਹੀਂ ਹੋਇਆ। ਪਰ ਜਿਹੜੇ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਯੂਰਿਕ ਐਸਿਡ ਵੱਧਦਾ, ਉਹ ਕਹਿੰਦੇ ਯਾਰ ਮੂੰਗਫਲੀ ਖਾਣ ਦਾ ਜੀ ਬਹੁਤ ਕਰਦਾ ਪਰ ਖਾ ਨਹੀਂ ਸਕਦੇ। ਡਾਕਟਰ ਨੇ ਮਨਾ ਕੀਤਾ ਹੋਇਆ। ਯੂਰਿਕ ਐਸਿਡ ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਬ੍ਰੇਨ ਫੌਗ ਕਰਕੇ ਇੱਕ ਜਗ੍ਹਾ ਚੀਜ਼ ਹੁੰਦੀ ਹੈ। ਬ੍ਰੇਨ ਫੌਗ ਦੇ ਵਿੱਚ ਕੀ ਹੁੰਦਾ, ਤੁਹਾਡੇ ਡਿਸੀਜਨ ਮੇਕਿੰਗ ਕਮਜ਼ੋਰ ਹੋ ਜਾਂਦੀ ਹੈ। ਕਿਸੇ ਬੰਦੇ ਦਾ ਡਿਸੀਜਨ ਕਮਜ਼ੋਰ ਕਰਾਉਣੇ ਹੋਣ, ਉਹਨੂੰ ਕਿਲੋ ਮੂੰਗਫਲੀਆਂ ਖਵਾ ਦਿਓ, ਉਦੋਂ ਬਾਅਦ ਜੋ ਮਰਜ਼ੀ ਉਹਦੇ ਨਾਲ ਸਲਾਹ ਕਰੀ ਚੱਲੋ, ਉਹਦੇ ਜਿਹੜੇ ਵਿਚਾਰ ਹੋਣਗੇ ਉਹ ਔਨ ਪੁਆਇੰਟ ਨਹੀਂ ਹੋਣਗੇ। ਜੇਕਰ ਇੱਕ ਵਾਰੀ ਰਸ ਆ ਜੇ ਚੰਗੀ ਤਰ੍ਹਾਂ, ਫੇਰ ਤਾਂ ਨਹੀਂ ਜੀ ਕਰੂ।
ਹਾਂ, ਫਿਰ ਨਹੀਂ ਦਿਲ ਕਰਦਾ।
ਜਦੋਂ ਤੁਸੀਂ ਫੁਲਕੇ ਰਾਤ ਨੂੰ ਦੋ ਖਾ ਲਏ, ਵਧੀਆ ਸਵਾਦ ਤੋਂ ਸਵਾਦ ਰੋਟੀ ਵੀ ਬਣੀ ਹੋਵੇ, ਦੋ ਫੁਲਕੇ ਖਾ ਲਏ, ਪੇਟ ਭਰ ਗਿਆ, ਉਸ ਤੋਂ ਬਾਅਦ ਤਾਂ ਨਹੀਂ ਫਿਰ ਰਸ ਆਉਂਦਾ?
ਨਹੀਂ।
ਰਸ ਆ ਗਿਆ ਨਾ ਇੱਕ ਵਾਰੀ ਉਹ ਰੋਟੀ ਖਾਈ ਤੇ।
ਹੂੰ ਹੂੰ
ਹੁਣ ਇਹ ਚੀਜ਼ ਦੇ ਨਾਲ ਰਸ ਆਉਣਾ ਨਹੀਂ। ਦੂਸਰੀ ਗੱਲ, ਪੇਟ ਹੀ ਨਹੀਂ ਭਰਨਾ। ਤੁਸੀਂ ਕਿਲੋ ਖਾ ਜਾਓਗੇ ਬੈਠੇ ਬੈਠੇ।
ਭਾਰੀ ਹੋ ਜਾਊਗਾ।
ਭਾਰੀ ਹੋਈ ਜਾਓਗੇ, ਭਾਰੀ ਹੋਈ ਜਾਓਗੇ, ਤੁਸੀਂ ਖਾਈ ਵੀ ਜਾਓਗੇ।
ਠੀਕ ਹੈ।
ਨਾ ਇਹ ਚੋਂ ਕੋਈ ਫਾਇਦਾ ਮਿਲਣਾ। ਸਗੋਂ ਕੋਲੇਸਟ੍ਰੋਲ ਤੇ ਯੂਰਿਕ ਐਸਿਡ ਇਹਦੇ ਨਾਲ ਹੀ ਆਉਣਾ ਤੇ ਨਾਲ ਜਿਹੜੀ ਪਾਚਨ ਕ੍ਰਿਆ ਉਹਨੂੰ ਡਾਊਨ ਲੈ ਕੇ ਜਾਣਾ, ਤੁਹਾਡੀ ਡਾਈਜੈਸ਼ਨ ਨੂੰ ਵੀਕ ਕਰ ਦੇਣਾ ਇਹਨੇ। ਸਾਰਿਆਂ ਨਾਲੋਂ ਇਹਦੇ ਚ ਇੱਕ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਇੱਕੋ ਚੀਜ਼ ਆ ਵੀ ਤੁਸੀਂ ਟਕਾਰ ਦੇ ਨਾਲੋਂ ਤੇ ਪੱਦ ਤੋਂ ਸ਼ਰਮਾਓ ਨਾ। ਆਉਂਦਾ ਤਾਂ ਆਉਣ ਦੋ, ਇਹ ਤਾਂ ਚੰਗੀ ਗੱਲ ਆ। ਲੋਕ ਕੀ ਕਰਦੇ ਆ, ਟਕਾਰ ਆ ਗਿਆ, ਇੱਥੇ ਹੀ ਰੋਕ ਲੈਣਗੇ, ਵੀ ਨਹੀਂ ਨਹੀਂ, ਫਰੂਕੀ ਜੀ ਸਾਹਮਣੇ ਬੈਠੇ ਆ।
ਹੂੰ ਹੂੰ
ਪੱਦ ਆ ਗਿਆ, ਤੁਹਾਡੇ ਮੂਹਰੇ ਪੱਦ ਨਹੀਂ ਮਾਰਨਾ ਨਾ ਜੀ, ਤਾਂ ਬੇਇੱਜ਼ਤੀ ਹੋ ਜੂਗੀ। ਪਰ ਇਹ ਚੀਜ਼ ਨੂੰ ਰੋਕਣਾ ਰੋਗ ਨੂੰ ਹੋਰ ਸੱਦਾ ਦੇਣ ਵਾਲਾ ਕੰਮ। ਪਹਿਲੀ ਗੱਲ ਤਾਂ ਰੋਕਣਾ। ਦੂਸਰੀ ਗੱਲ, ਤੁਸੀਂ ਦੇਖੋਗੇ ਵੀ ਸਿਆਲ ਦੇ ਵਿੱਚ ਮੂੰਗਫਲੀ ਆਉਂਦੀ ਆ ਔਰ ਇਹ ਗਰੀਬਾਂ ਦੇ ਬਦਾਮ ਨੇ।
ਠੀਕ ਹੈ।
ਜੇ ਤੁਸੀਂ ਅੱਧਾ ਕਿਲੋ ਮੂੰਗਫਲੀ ਖਾਂਦੇ ਹੋ ਤਾਂ ਉਹ 'ਚ 25 ਗ੍ਰਾਮ ਪ੍ਰੋਟੀਨ ਆ। ਤੁਸੀਂ ਸੋਚ ਕੇ ਦੇਖੋ ਵੀ ਕਿਸੇ ਚੀਜ਼ ਦੇ ਵਿੱਚ ਵੈਜੀਟੇਰੀਅਨ ਜਿਹੜਾ ਬੰਦਾ, ਉਹਨੂੰ 25 ਗ੍ਰਾਮ ਪ੍ਰੋਟੀਨ ਕਿਹੜੀ ਚੀਜ਼ ਆਪਾਂ ਪੂਰਾ ਕਰ ਸਕਦੀ ਅੱਧਾ ਕਿਲੋ ਮੂੰਗਫਲੀ ਖਾਣ ਦੇ ਨਾਲ? ਸਹੀ ਤਰੀਕੇ ਨਾਲ ਜੇਕਰ ਤੁਸੀਂ ਖਾਂਦੇ ਹੋ, ਤੁਹਾਨੂੰ ਇਹਦੇ ਜਿਹੜੇ 25 ਗ੍ਰਾਮ ਪ੍ਰੋਟੀਨ ਮੈਂ ਤੁਹਾਨੂੰ ਦੱਸਿਆ, ਮੈਗਨੀਸ਼ੀਅਮ ਦੱਸਿਆ, ਪੋਟਾਸ਼ੀਅਮ ਦੱਸਿਆ, ਤੁਹਾਡੀ ਨਿਗਾਹ ਵਾਸਤੇ ਬਹੁਤ ਕਾਰੀਗਰ ਆ, ਤੁਹਾਡੀ ਡਾਈਜੈਸ਼ਨ ਵਾਸਤੇ ਬਹੁਤ ਕਾਰੀਗਰ ਆ, ਡਿਸੀਜਨ ਮੇਕਿੰਗ ਵਧੀਆ ਕਰਾ ਸਕਦੀ ਹੈ।
ਹੂੰ ਹੂੰ ਹੂੰ
ਤੁਹਾਡੇ ਜਿਹੜੇ ਸਰੀਰ ਦੇ ਅੰਦਰ ਰੇਸ਼ਾ ਨਜਾਇਜ਼ ਬਣਦਾ ਸਿਆਲ ਦੇ ਵਿੱਚ ਖਾਸ ਕਰਕੇ, ਉਹਨੂੰ ਬੈਲੈਂਸ ਕਰ ਸਕਦੀ ਹੈ।
ਠੀਕ ਹੈ, ਮੂੰਗਫਲੀ ਇਕੱਲੀ।
ਮੂੰਗਫਲੀ ਕੱਲੀ। ਇਹ ਆਉਂਦੀ ਸਿਆਲ ਦੇ ਵਿੱਚ ਹੀ, ਉਹ ਸਾਰੀਆਂ ਚੀਜ਼ਾਂ ਨੂੰ ਸੈੱਟ ਕਰੋ। ਜਦੋਂ ਤੁਸੀਂ ਆ ਸਾਬਤ ਖਾਓਗੇ, ਰੋਸਟਡ ਖਾਓਗੇ, ਉਹ ਵਧਾਊਗੀ। ਜੇ ਮੈਂ ਜਿਹੜੇ ਤਰੀਕੇ ਨਾਲ ਦੱਸਦਾ, ਤੁਸੀਂ ਉਸ ਤਰੀਕੇ ਨਾਲ ਖਾ ਕੇ ਦੇਖੋ ਤੇ ਤੁਹਾਡੇ ਦਰਦ ਆਪੇ ਤੁਹਾਡੇ ਮੂਹਰੇ ਰਿਜ਼ਲਟ ਆ ਜਾਊਗਾ। ਤਰੀਕਾ ਦੱਸਣ ਲੱਗਿਆ। ਔਰ ਅਸੀਂ ਕੀ ਸਿਖਾਉਣਾ ਜੀ, ਸਾਨੂੰ ਵੀ ਸਾਡੇ ਬਜ਼ੁਰਗ ਨੇ, ਉਹਨਾਂ ਤੋਂ ਅਸੀਂ ਚੀਜ਼ਾਂ ਦੇਖੀਆਂ ਨੇ, ਪਰ ਆਮ ਪ੍ਰਚਲਿਤ ਜਿਹੜੀ ਚੀਜ਼ ਅੱਜ ਦੇ ਸਮੇਂ ਚੱਲਦੀ ਹੈ, ਉਹ ਇਹੀ ਹੈ ਜਿਹੜੀ ਜਿਵੇਂ ਤੁਸੀਂ ਖਾਧੀ। ਹੁਣ ਇਹਨੂੰ ਜੇ ਸਹੀ ਤਰੀਕੇ ਨਾਲ ਖਾਧਾ ਜਾਵੇ ਤਾਂ ਇਹਦੇ ਇੰਨੇ ਕੁ ਗੁਣ ਨੇ, ਜਿਹੜੇ ਜਿਹੜੇ ਚੀਜ਼ਾਂ ਆਪਾਂ ਕਹਿੰਦੇ ਵੀ ਮੂੰਗਫਲੀ ਬੰਦੇ ਨੂੰ ਨਹੀਂ ਖਾਣੀ ਚਾਹੀਦੀ, ਉਹੀ ਉਹੀ ਰਿਵਰਸ ਕਰ ਦੋ, ਉਹਦੇ ਗੁਣ ਨੇ। ਫਰੂਕੀ ਜੀ, ਜੇ ਇਹਦੇ ਨੁਕਸਾਨ ਹੋਣ ਤਾਂ ਸਿਆਲ 'ਚ ਕਿਉਂ ਆਵੇ ਜੀ?
ਹੂੰ।
ਜਦੋਂ ਸਿਆਲਾਂ 'ਚ ਤਾਂ ਸਾਡੇ ਗੋਡੇ ਗਿੱਟੇ ਵੈਸੇ ਹੀ ਜਿਹੜੇ ਆਮ ਬੰਦਾ ਵਾ ਦਰਦ ਕਰਦੇ ਆ, ਜਿਹੜੀ ਰਿਕਵਰੀ ਉਹ ਸਲੋ ਹੁੰਦੀ ਹੈ, ਪਰ ਸਿਆਲ ਦੇ ਵਿੱਚ ਮੂੰਗਫਲੀ ਆਉਂਦੀ ਹੈ।
ਜ਼ਿਆਦਾ ਦਰਦ ਕਰਦੇ ਨੇ ਕੰਪੈਰੀਟਿਵਲੀ। ਹੂੰ ਹੂੰ ਹੂੰ
ਇਹਦਾ ਸਭ ਤੋਂ ਵੱਡਾ ਗੁਣ, ਜਿਹੜੀ ਇੱਕ ਇਹ ਵੀ ਗੱਲ ਬਹੁਤ ਵੱਡੀ ਮਿੱਥ ਆ, ਤੁਸੀਂ ਗੱਲ ਬੜੀ ਸੋਹਣੀ ਛੇੜੀ ਵੀ ਜਿਹੜਾ ਯੂਰਿਕ ਐਸਿਡ ਆ ਉਹ ਪ੍ਰੋਟੀਨ ਜਦੋਂ ਬੰਦਾ ਖਾ ਲਏ ਤਾਂ ਦਿੱਕਤ ਆਉਂਦੀ ਆ।
ਹੂੰ ਹੂੰ
ਜਿਹੜਾ ਪ੍ਰੋਟੀਨ ਡਾਈਜੈਸਟ ਨਹੀਂ ਹੋਇਆ ਉਹਦੇ ਕਾਰਨ ਤੁਹਾਨੂੰ ਯੂਰਿਕ ਐਸਿਡ ਦੀ ਦਿੱਕਤ ਆਉਂਦੀ ਆ।
ਹੂੰ
ਜੇਕਰ ਤੁਹਾਡਾ ਪ੍ਰੋਟੀਨ ਡਾਈਜੈਸਟ ਹੋ ਜੇ, ਤੁਹਾਨੂੰ ਯੂਟਿਲਾਈਜ਼ ਹੋ ਜੇ, ਤੁਹਾਡੀ ਜਿਹੜੀ ਆਂਤੜੀਆਂ ਨੇ, ਪੇਟ ਆ, ਉਹਨੂੰ ਪਚਾਵੇ, ਪਚਾਉਣ ਤੋਂ ਬਾਅਦ ਤੁਹਾਨੂੰ ਜਿਹੜੀ ਮਸਲ ਦੇ ਵਿੱਚ ਰਿਕਵਰੀ ਦੀ ਲੋੜ ਆ, ਬ੍ਰੇਨ ਵਾਸਤੇ ਜਿਹੜੇ ਸੈਲਸ ਦੀ ਲੋੜ ਆ, ਤੁਹਾਡੇ ਮਾਈਟੋਕੌਂਡਰੀਆ ਨੂੰ ਜਿਹੜੀ ਚੀਜ਼ ਦੀ ਸਪਲਾਈ ਦੀ ਲੋੜ ਆ, ਜੇ ਕਿਤੇ ਉਹ ਪੂਰੀ ਹੋ ਜੇ ਤਾਂ ਪ੍ਰੋਟੀਨ ਤੋਂ ਉੱਤੇ ਉੱਤਮ ਚੀਜ਼ ਕੋਈ ਨਹੀਂ ਹੈਗੀ।
ਹੂੰ ਹੂੰ ਠੀਕ ਹੈ। ਕਿਆ ਬਾਤ ਹੈ।
ਯੂਰਿਕ ਐਸਿਡ ਉਦੋਂ ਬਣਨਾ ਜਦੋਂ ਤੁਹਾਡੇ ਸਰੀਰ ਪ੍ਰੋਟੀਨ ਪਚਾ ਰਿਹਾ 1 ਗ੍ਰਾਮ, ਤੁਸੀਂ ਦੇ ਰਹੇ ਹੋ 25 ਗ੍ਰਾਮ।
ਹੂੰ ਹੂੰ
ਪਰ ਮੈਂ ਕਹਿੰਦਾ ਤੁਸੀਂ 25 ਗ੍ਰਾਮ ਦਿਓ, ਪਰ 25 ਗ੍ਰਾਮ ਪਚੇ, ਸਵਾਦ ਆਪਣਾ ਉਸ ਚੀਜ਼ ਦਾ, ਫਿਰ ਉਹਦਾ ਕੋਈ ਨੁਕਸਾਨ ਨਹੀਂ ਹੈਗਾ।
ਓਕੇ ਓਕੇ। ਜੀ ਜੀ ਜੀ
ਯੂਰਿਕ ਐਸਿਡ ਦਾ ਮਤਲਬ ਆ ਐਕਸੈਸ ਆਫ ਪ੍ਰੋਟੀਨ, ਪਰ ਐਕਸੈਸ ਆਫ ਪ੍ਰੋਟੀਨ ਜੋ ਡਾਈਜੈਸਟ ਨਹੀਂ ਹੋਇਆ, ਤੁਹਾਡੇ ਜੋੜਾਂ ਦੇ ਵਿੱਚ ਜਾ ਕੇ ਜਮ੍ਹਾਂ ਹੋਣ ਲੱਗ ਗਿਆ, ਉਦੋਂ ਦਿੱਕਤ।
ਜੀ ਜੀ ਜੀ। ਹੂੰ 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 ਓਕੇ।
ਸਾਡੀ ਔਸਤਨ ਇੱਕ ਮੁੱਠੀ ਦੇ ਵਿੱਚ 50 ਜਿਹੜੇ ਗਿਰੀਆਂ ਨੇ ਮੂੰਗਫਲੀ ਦੀਆਂ ਉਹ ਆ ਜਾਂਦੀਆਂ, ਗਿਰੀਆਂ
ਠੀਕ ਠੀਕ ਹੈ। ਮਤਲਬ ਗਿਰੀਆਂ ਅਸੀਂ ਮੂੰਗਫਲੀ ਦੇ ਵਿੱਚ, ਮੂੰਗਫਲੀਆਂ ਦੇ ਵਿੱਚੋਂ ਗਿਰੀ ਕੱਢ ਲਈਏ।
ਕੱਢ ਲਈਆਂ, ਠੀਕ ਹੋ ਗਿਆ ਜੀ।
ਠੀਕ ਹੈ
ਹੁਣ 50 ਹੋਣੀਆਂ ਚਾਹੀਦੀਆਂ ਨੇ, ਇਹਨੂੰ ਗਿਣ ਲਓ।
ਠੀਕ ਹੈ
ਆਹ ਤੁਸੀਂ 50 ਪਾਉਣੀਆਂ ਨੇ ਇੱਕ ਦੇ ਕੌਲੀ ਦੇ ਵਿੱਚ ਪਾ ਕੇ ਇਹਨੂੰ ਭਿਉਂ ਦਿਓ,
ਠੀਕ ਹੈ। ਓਹੋ।
ਮੂੰਗਫਲੀਆਂ ਨੂੰ ਭਿਉਂ ਦਿਓ, ਇੱਕ ਰਾਤ ਪਈ ਰਹਿਣ ਦਿਓ।
ਠੀਕ ਹੈ।
ਔਰ ਮੈਂ ਤੁਹਾਨੂੰ ਗਾਰੰਟੀ ਦੇ ਨਾਲ ਕਹਿਣਾ, ਤੁਹਾਡੇ ਪਰਿਵਾਰ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਇਹ ਗੱਲ ਕਹਿੰਦੇ ਵੀ ਹੋਣਗੇ, ਕਾਕਾ ਮੂੰਗਫਲੀ ਭਿਉਂ ਕੇ ਖਾਈਦੀ ਹੈ, ਪਰ ਅਸੀਂ ਗੌਰ ਨਹੀਂ ਕਰਦੇ।
ਅੱਛਾ,
ਇਹ ਕੱਚੀ ਮੂੰਗਫਲੀ ਭਿਉਣੀ ਆ,
ਪੱਕੀ ਨਹੀਂ ਹੋਈ?
ਪੱਕੀ ਜੇ ਪਕਾਈ ਦਿੱਤੀ ਉਹ ਤਾਂ ਫਿਰ ਰਹਿ ਕੀ ਗਿਆ ਪਿੱਛੇ। ਇੱਕ ਤਾਂ ਜਿਹੜੇ ਆਪਾਂ ਕਹਿੰਦੇ ਯੂਰਿਕ ਐਸਿਡ ਦੀ ਦਿੱਕਤ ਆਉਂਦੀ ਆ, ਇਹ ਉਹਦੇ ਵਿੱਚ ਹੈਲਪਫੁਲ ਹੁੰਦੀ ਹੈ ਕਿਉਂਕਿ ਇਹਦਾ ਪ੍ਰੋਟੀਨ ਤੁਹਾਡੀ ਡਾਈਜੈਸ਼ਨ ਦੇ ਵਿੱਚ ਰਚਨਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਦੂਸਰੀ ਗੱਲ, ਜਦੋਂ ਇਹ ਭਿਉਂਤੀ ਗਈ, ਰਾਤ ਭਿਉਂਤੀ, ਸਵੇਰੇ ਤੁਸੀਂ ਜਦੋਂ ਇਹ ਖਾਣਾ, ਇਹ ਇੰਨੀ ਕੁ ਸੌਫਟ ਹੋ ਜਾਣੀ ਆ, ਤੁਹਾਡੇ ਜਿਹੜੀ ਆਂਤੜੀਆਂ ਦੇ ਵਿੱਚ ਜੇਕਰ ਕੋਈ ਵੀ ਮਲ ਕਿਤੇ ਖੜਾ ਵਾ ਤਾਂ ਇਹ ਉਹਦੇ ਵਿੱਚ ਮਦਦ ਕਰਦੀ ਹੈ ਫਾਈਬਰ ਦੇ ਵਿੱਚ, ਤੇ ਉਹਨੂੰ ਪੂਰਾ ਕਲੀਨ ਕਰਕੇ ਸਾਫ਼ ਕਰਨ ਦੇ ਵਿੱਚ ਮਦਦ ਕਰਦੀ ਹੈ।
ਹੂੰ ਹੂੰ ਹੂੰ
ਤਾਂ ਜਦੋਂ ਤੱਕ ਪੇਟ ਨਹੀਂ ਨਾ ਸਾਫ਼, ਤਾਂ ਆਪਾਂ ਚੱਕਰ 'ਚ ਨਾ ਪਓ ਵੀ ਤੁਹਾਡਾ ਵਜਨ ਜ਼ਿਆਦਾ, ਤੁਹਾਡਾ ਵਜਨ ਘੱਟ ਆ, ਕੋਈ ਬਹੁਤ ਭਾਰੀ ਆ, ਕੋਈ ਬਹੁਤ ਪਤਲਾ, ਡਜ਼ਨਟ ਮੈਟਰ।
ਹੂੰ ਹੂੰ
ਮੈਟਰ ਇਹ ਕਰਦਾ ਵੀ ਸਵੇਰੇ ਉੱਠਦੇ ਸਾਰ ਪੇਟ ਸਾਫ਼ ਹੁੰਦਾ, ਭੁੱਖ ਲੱਗਦੀ ਆ।
ਓਕੇ। ਇਹ ਕਰੂਗਾ ਸਾਫ
ਇਹ ਮੈਂ ਕਹਿੰਦਾ ਜੀ ਬਿਲਕੁਲ ਕਰੂਗਾ। ਸਵੇਰੇ ਉੱਠ ਕੇ ਖਾ ਲਓ, ਰਾਤ ਨੂੰ ਤੁਸੀਂ ਭਿਉਂ ਦਿਓ, ਸਵਖਤ ਤੁਸੀਂ ਖਾ ਲਓ।
ਖਾਲੀ ਪੇਟ? ਅੱਛਾ।
ਫਾਰੂਕੀ ਜੀ, ਮੈਂ ਤੁਹਾਡੇ ਨਾਲ ਦਾਅਵਾ ਕਰਦਾ, ਇੱਕ ਪ੍ਰੋਮਿਸ ਕਰਦਾ ਇਸ ਵੀਡੀਓ ਤੇ, ਇੱਕ ਪੰਜੀਰੀ, ਪਿੰਨੀਆਂ, ਕੁਛ ਵੀ ਕਹਿ ਲਓ, ਮੈਂ ਇਸ ਤਰ੍ਹਾਂ ਦੀ ਤੁਹਾਨੂੰ ਇੱਕ ਤਿਆਰ ਕਰਵਾਉਂਗਾ ਤੁਹਾਡੇ ਨਾਲ ਹੀ, ਤੇ ਆਪਾਂ ਇਹ ਲੋਕਾਂ ਤੱਕ ਵੀ ਪਹੁੰਚਦੀ ਕਰਾਂਗੇ।
ਹੂੰ ਹੂੰ ਹੂੰ
ਸਾਰਾ ਕੁਝ ਪਾਵਾਂਗੇ ਉਹਦੇ ਵਿੱਚ।
ਠੀਕ ਹੈ।
ਲੋਕ ਕਹਿੰਦੇ ਬਦਾਮ ਹੈਵੀ ਹੁੰਦੇ ਆ, ਆਪਾਂ ਬਦਾਮ ਵੀ ਪਾਵਾਂਗੇ।
ਠੀਕ ਹੈ।
ਮਗਜ ਹੁੰਦੇ ਆ, ਮਗਜ ਵੀ ਪਾਵਾਂਗੇ।
ਠੀਕ ਹੈ।
ਜੋ ਜੋ ਚੀਜ਼ਾਂ ਉਹਦੇ ਚ ਆਪਾਂ ਬੈਸਟ ਆਫ ਬੈਸਟ ਪਾ ਸਕਦੇ, ਸਭ ਕੁਝ ਪਾਵਾਂਗੇ।
ਠੀਕ ਹੈ।
ਔਰ ਉਹਨੂੰ ਜਦੋਂ ਬਣ ਗਈ, ਤੁਸੀਂ ਖਾ ਲਿਆ ਇੱਕ ਪਨੀਰੀ, ਇੱਕ ਉਹਦੀ ਉਹ ਖਾ ਲਈ ਬੋਲ ਜਿਹੜੀ ਆਪਾਂ ਬਣਾਵਾਂਗੇ, ਲੱਡੂ ਜਦੋਂ ਇੱਕ ਉਹਦਾ ਖਾ ਲਿਆ ਤੁਸੀਂ, ਉਹ ਲੱਡੂ ਖਾਣ ਤੋਂ ਬਾਅਦ ਤੁਸੀਂ ਕਹੋਗੇ ਮੇਰੀ ਭੁੱਖ ਹਜੇ ਰੱਜੀ ਨਹੀਂ ਜੀ।
ਲੱਡੂ। ਭੁੱਖ ਲਾ ਦੂਗਾ।
ਭੁੱਖ ਹੋਰ ਲੱਗੂਗੀ।
ਅੱਛਾ।
ਤੁਸੀਂ ਕਹੋਗੇ ਹੁਣ ਮੈਂ ਰੋਟੀ ਖਾ ਲਾਂ। ਨਹੀਂ ਤਾਂ ਲੋਕ ਕਹਿੰਦੇ ਇੱਕ ਪਿੰਨੀ ਖਾ ਲਈ, ਉਹਨਾਂ ਨੂੰ ਪੁੱਛੋ ਜੀ ਕੁਝ ਖਾਓਗੇ? ਨਹੀਂ ਨਹੀਂ, ਮੈਂ ਜੀ ਸਵੇਰੇ ਚਾਹ ਨਾਲ ਲੱਡੂ ਖਾ ਲਿਆ ਸੀ, ਪਿੰਨੀ ਖਾ ਲਈ ਸੀ।
ਹੂੰ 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 ਜੀ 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 ਜੀ।
ਸੋ ਉਹ ਵੀ ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਜਿਹੜਾ ਲੀਵਰ ਆ ਤੁਹਾਡਾ, SGOT SGPT ਦੋ ਰਿਪੋਰਟਾਂ ਨੇ।
ਜੀ, ਠੀਕ ਹੈ।
ਜੇ ਤਾਂ ਤੁਹਾਡਾ SGOT ਵੱਧਦਾ, ਤੁਸੀਂ ਲੀਵਰ ਵਾਸਤੇ ਦਵਾਈ ਨਾਲ ਦੀ ਨਾਲ ਸ਼ੁਰੂ ਕਰ ਦਿਓ।
ਠੀਕ ਹੈ।
ਜਦੋਂ ਤੁਹਾਡਾ SGPT ਸ਼ੁਰੂ ਹੋ ਗਿਆ ਵਧਣਾ, ਤਾਂ ਤੁਸੀਂ ਇਹ ਸੰਕੇਤ ਦੇ ਰਿਹਾ ਲੀਵਰ ਵੀ ਉਹਦੇ ਅੰਦਰ ਕੋਲੇਸਟ੍ਰੋਲ ਬਣਨਾ ਸ਼ੁਰੂ ਹੋ ਗਿਆ।
ਠੀਕ ਹੈ ਠੀਕ ਹੈ।
ਜਦੋਂ ਲੀਵਰ ਦੇ ਅੰਦਰ ਕੋਲੇਸਟ੍ਰੋਲ ਬਣਨਾ ਸ਼ੁਰੂ ਹੋ ਗਿਆ ਤਾਂ ਤੁਹਾਡੇ ਅੱਗੇ ਦੀ ਅੱਗੇ ਜਾ ਕੇ ਸਟੰਟ ਪੈਣ ਵਾਲੀ ਨੌਬਤ ਆ ਸਕਦੀ ਹੈ। ਕਿਉਂਕਿ ਕੋਲੇਸਟ੍ਰੋਲ ਉੱਪਰ ਜਾਣ ਲੱਗ ਗਿਆ, ਬੀਪੀ ਵਧਣ ਲੱਗ ਗਿਆ, ਚਿੜਚਿੜਾਪਨ, ਖਿਜੇ ਰਹਿਣਾ ਹਰ ਟਾਈਮ, ਬੇਚੈਨੀ ਆਪਦੇ ਸਰੀਰ ਦੇ ਵਿੱਚੋਂ ਮਹਿਸੂਸ ਕਰਨਾ।
ਠੀਕ ਹੈ, ਠੀਕ।
ਤਾਂ ਉਸੇ ਦੇ ਵਿੱਚ ਅਸੀਂ ਜੋ ਅੱਜ ਤੱਕ ਦੇਖੋ ਤਜਰਬਾ ਕੀਤਾ, ਅਕਾਲ ਪੁਰਖ ਤੋਂ ਡਰ ਕੇ ਆਪਾਂ ਇੱਕ ਗੱਲ ਕਹਿਣੀ ਆ ਵੀ ਮਹਾਰਾਜਾ ਸ਼ਾਹੀ ਸ਼ਰਬਤ ਨੇ ਬਹੁਤ ਲੋਕਾਂ ਦੀ ਮਦਦ ਕੀਤੀ ਹੈ। ਪਰ ਮਸਲਾ ਇਹ ਆ, ਐਸੇ ਦੇ ਵਿੱਚ ਰਿਪੋਰਟ ਜ਼ਰੂਰ ਕਰਾਓ। ਤੁਸੀਂ ਹੁਣ ਰਿਪੋਰਟ ਬਿਨਾਂ ਕਰੇ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਹੋ, ਤੁਸੀਂ ਯਕੀਨ ਮੰਨਿਓ, ਹੁਣ ਅਸੀਂ USA ਜਾ ਕੇ ਆਏ ਆ, ਗੱਲ ਹੀ ਛੱਡ ਦੋ ਵੀ ਮਹਾਰਾਜਾ ਸ਼ਾਹੀ ਸ਼ਰਬਤ ਕਹਿੰਦੇ ਕਿਹਨੂੰ ਆ। ਤੇ ਲੋਕਾਂ ਨੇ ਜੋ ਉਹਦੇ ਸਾਨੂੰ ਫੀਡਬੈਕ ਆਇਆ, ਉਹ ਵੀ ਆਪਾਂ ਟੌਪਿਕ ਜੇ ਛੇੜਨ ਲੱਗ ਜਾਈਏ ਤਾਂ ਉਹ ਆਪਾਂ ਨੂੰ ਬੰਦੇ ਨੂੰ ਲਾਈਨ ਤੇ ਲੈ ਕੇ ਆਪਾਂ ਜੇ ਗੱਲ ਕਰਨ ਲੱਗ ਜਾਈਏ ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ 48 ਤੋਂ 72 ਘੰਟੇ ਚਾਹੀਦੇ ਆ ਸਾਰੇ ਪ੍ਰੋਸੈਸ ਕੰਪਲੀਟ।
ਗੱਲ
ਮਹਾਰਾਜਾ ਸ਼ਾਹੀ ਸ਼ਰਬਤ ਬਣਿਆ ਵਾ ਜੀ ਤੁਹਾਡੇ ਲੀਵਰ ਵਾਸਤੇ, SGOT PT ਨੂੰ ਬੈਲੈਂਸ ਕਰਨ ਵਾਸਤੇ, ਜਿਹੜੇ ਲੋਕਾਂ ਦੀ ਕੰਡੀਸ਼ਨ ਵਰਸ ਹੋ ਰਹੀ ਹੈ ਲੀਵਰ ਦੀ।
ਠੀਕ ਹੈ।
ਔਰ ਤੁਸੀਂ ਯਕੀਨ ਮੰਨੋਗੇ ਫਰੂਕੀ ਜੀ, ਅਸੀਂ ਬਣਾਇਆ ਤਾਂ ਲੀਵਰ ਵਾਸਤੇ ਆ ਤੇ ਬੰਦਾ ਕਹਿੰਦਾ ਸਾਡਾ ਕੋਲੇਸਟ੍ਰੋਲ ਕੰਟਰੋਲ ਹੋ ਗਿਆ, ਉਹ ਹੋਣਾ ਹੀ ਸੀ।
ਠੀਕ ਹੈ।
ਸਾਡੀ ਸਕਿਨ ਦੀ ਇਨਫੈਕਸ਼ਨ ਕੰਟਰੋਲ ਹੋ ਗਈ, ਉਹ ਹੋਣੀ ਸੀ, ਕਿਉਂਕਿ ਲੀਵਰ ਸਾਫ਼ ਹੋ ਗਿਆ, ਪੇਟ ਸਾਫ਼ ਹੋ ਗਿਆ।
ਠੀਕ ਹੈ।
80% ਬਿਮਾਰੀਆਂ ਪੇਟ ਚੋਂ ਨੇ। ਸਭ ਤੋਂ ਸੌਖਾ ਤਰੀਕਾ ਜੀ, 74796 22000 ਦੇ ਉੱਤੇ ਕਾਲ ਕਰੋ।
ਠੀਕ ਹੈ।
ਤੁਸੀਂ ਆਪਦੀ ਡਿਟੇਲ ਦੇ ਕੇ, ਪਹਿਲੀ ਗੱਲ ਜਦੋਂ ਤੁਸੀਂ ਕਾਲ ਕਰੋਗੇ ਉਹਨਾਂ ਨੂੰ ਸਮਝਣਾ ਜ਼ਰੂਰੀ ਆ, ਤੁਹਾਨੂੰ ਸਮਝਣਾ ਜ਼ਰੂਰੀ ਆ ਵੀ ਕੀ ਤੁਹਾਡੇ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਬਣਿਆ ਵੀ ਹੈ।
ਲੈਣਾ ਕਿੰਨਾ ਕੁ ਹੈ ਜੀ?
ਇਹ ਲੈਣਾ ਜੀ 10 ml ਸਵੇਰੇ, 10 ml ਦੁਪਹਿਰੇ, 10 ml ਸ਼ਾਮ ਨੂੰ।
ਤਿੰਨ ਟਾਈਮ ਲੈਣਾ?
ਤਿੰਨੇ ਟਾਈਮ ਲੈਣਾ।
ਕਿੰਨੇ ਕੁ ਬਿਮਾਰੀਆਂ ਨੂੰ ਅਸੀਂ ਕਹਿ ਲਈਏ ਕਿ ਸਹਾਇਤਾ ਕਰਦਾ ਹੈ ਸੈੱਟ ਕਰ ਰੱਖਣ ਚ?
ਫਰੂਕੀ ਜੀ, ਆਪਾਂ ਅਕਾਲ ਪੁਰਖ ਤੋਂ ਡਰ ਕੇ ਗੱਲ ਕਹਿਣੀ ਆ, 80% ਬਿਮਾਰੀਆਂ ਦੇ ਵਿੱਚ ਇਹਨੇ ਰਿਜ਼ਲਟ ਦਿਖਾਏ।
ਜੀ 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 ਜੀ
ਅਸੀਂ ਬਣਾਇਆ ਲੀਵਰ ਵਾਸਤੇ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿਣਾ।
ਠੀਕ ਹੈ।
ਅਸੀਂ ਬਣਾਇਆ ਲੀਵਰ ਵਾਸਤੇ, ਪਰ ਜੋ ਰਿਜ਼ਲਟ ਆ ਰਹੇ ਨੇ, ਉਹ ਸਕਿਨ ਦੀ ਇਨਫੈਕਸ਼ਨ ਚ ਵੀ ਆ ਰਹੇ ਨੇ, ਮਾਈਗ੍ਰੇਨ ਚ ਆ ਰਹੇ ਨੇ, ਹੈਡੇਕ ਚ ਆ ਰਹੇ ਨੇ, ਯੂਰਿਕ ਐਸਿਡ ਚ ਆ ਰਹੇ ਨੇ, ਕੋਲੇਸਟ੍ਰੋਲ ਚ ਆ ਰਹੇ ਨੇ।
ਕੀ ਬਾਤ ਹੈ।
ਆਪਾਂ IgE ਦੀ ਇੱਕ ਰਿਪੋਰਟ ਹੁੰਦੀ ਹੈ, ਇਨਫੈਕਸ਼ਨ ਹੁੰਦੀ ਹੈ ਜੀ। ਕਿਸੇ ਬੰਦੇ ਨੂੰ ਵੀਟ ਅਲਰਜੀ ਹੈ, ਲੈਕਟੋਸ ਇੰਟੋਲਰੈਂਸ ਆ, ਉਹਨਾਂ ਦੇ ਵਿੱਚ ਰਿਜ਼ਲਟ ਆ ਰਹੇ ਨੇ ਮਹਾਰਾਜਾ ਸ਼ੀਸ਼ਾ।
ਜੀ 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 ਕੀ ਬਾਤ ਹੈ। ਇਹ ਕਿੰਨਾ ਕੁ ਲੈਣਾ, ਕਿੰਨਾ ਕੁ, ਇੰਨਾ ਕੀ ਲੈਣਾ ਜੀ ਢੱਕਣ ਚ?
10 ml ਤੁਸੀਂ ਸਵੇਰੇ, ਦੁਪਹਿਰੇ, ਸ਼ਾਮ।